ਖਰੜ ਤੋਂ ਇਹ ਚੰਡੀਗੜ੍ਹ ਬਰਥਡੇ ਮਨਾਉਣ ਜਾ ਰਹੇ ਸੀ, ਕਿਉਂਕਿ ਗੱਡੀ ਦੇ ਵਿੱਚ ਕੇਕ ਵੀ ਪਏ ਸੀ। ਜਿਹੜੇ Youth ਨੂੰ ਆਪ ਦੇ ਮਾਧਿਅਮ ਰਾਹੀਂ ਇਹ ਗੱਲ ਬੜੀ ਉਹ ਕਲੀਅਰ ਕਰਦਾ, ਕਈ ਵਾਰ ਆਪਣੇ ਬਰਥਡੇ ਮਨਾਉਣ ਦੀ ਖੁਸ਼ੀ ਦੇ ਵਿੱਚ ਵੀ ਮੈਂ 12 ਵੱਜ ਕੇ 5 ਮਿੰਟ ਤੇ ਜਾਂ ਪਹਿਲਾਂ ਇਹਨਾਂ ਨੂੰ ਵਿਸ਼ ਕਰਨਾ ਹੈ। ਰੀਲਾਂ ਜਿਹੜੀਆਂ ਬਣਾ ਬਣਾ ਕੇ ਆਪਣੇ ਆਪ ਨੂੰ ਸੋਸ਼ਲ ਮੀਡੀਆ ਤੇ ਫੇਮਸ ਕਰਨ ਦੇ ਚੱਕਰ ਦੇ ਵਿੱਚ ਬੱਚੇ ਓਵਰ ਸਪੀਡਿੰਗ ਕਰਦੇ ਆ। ਉਹ ਆਪਣੀ ਆਪ ਜ਼ਿੰਦਗੀ ਨੂੰ ਤੇ ਖਤਰੇ 'ਚ ਪਾਉਂਦੇ ਹੀ ਹੈ, ਲੋਕਾਂ ਦੀ ਜ਼ਿੰਦਗੀ ਨੂੰ ਵੀ ਖਤਰੇ 'ਚ ਪਾਉਂਦੇ ਆ।
ਪੰਜਾਬ ਦੇ ਵਿੱਚ ਲਗਾਤਾਰ ਸੜਕ ਹਾਦਸਿਆਂ ਦੇ ਵਿੱਚ ਨੌਜਵਾਨਾਂ ਦੀ ਅਜਾਈਂ ਮੌਤ ਜਾ ਰਹੀ ਆ। ਇਹਦੇ ਵਿੱਚ ਚਾਹੇ ਤੇਜ਼ ਰਫ਼ਤਾਰੀ ਹੋਵੇ ਜਾਂ ਵੱਡੀ ਲਾਪਰਵਾਹੀ, ਵੱਡੇ ਜਿਹੜੇ ਕਾਰਨ ਮੰਨੇ ਜਾ ਸਕਦੇ ਨੇ। ਬੇਸ਼ੱਕ ਪੰਜਾਬ ਸਰਕਾਰ ਵੱਲੋਂ ਸਪੈਸ਼ਲ ਸੜਕਾਂ ਦੇ ਉੱਤੇ ਸਪੈਸ਼ਲ ਜਿਹੜੀ ਐਸਐਸਪੀ ਜਿਹੜੀਆਂ ਤਾਇਨਾਤ ਕੀਤੀਆਂ ਨੇ, ਸਪੈਸ਼ਲ ਸੜਕ ਸੁਰੱਖਿਆ ਫੋਰਸ ਤਾਇਨਾਤ ਕੀਤੀ ਆ, ਤਾਂ ਕਿ ਜੇਕਰ ਕੋਈ ਹਾਦਸਾ ਹੁੰਦਾ ਤਾਂ ਉੱਥੇ ਜਿਹੜੇ ਜ਼ਖਮੀਆਂ ਨੂੰ ਸਮੇਂ ਸਿਰ ਹਸਪਤਾਲ ਪਹੁੰਚਾਇਆ ਜਾ ਸਕੇ। ਪਰ ਇਸ ਦੇ ਬਾਵਜੂਦ ਬਹੁਤ ਸਾਰੇ ਨੌਜਵਾਨ ਤੇਜ਼ ਰਫ਼ਤਾਰੀ ਦੇ ਨਾਲ ਲਾਪਰਵਾਹੀ ਜ਼ਰੂਰ ਵਰਤਦੇ ਨੇ। ਇਸ ਤਰ੍ਹਾਂ ਦਾ ਲਾਪਰਵਾਹੀ ਜਾਂ ਤੇਜ਼ ਰਫ਼ਤਾਰੀ ਦਾ ਮਾਮਲਾ ਮੋਹਾਲੀ ਦੇ ਸਾਹਮਣੇ ਆਇਆ, ਜਿੱਥੇ ਪੰਜ ਨੌਜਵਾਨ ਇੱਕ ਕਰੂਜ਼ ਗੱਡੀ ਦੇ ਵਿੱਚ ਸਵਾਰ ਹੋ ਕੇ ਜਨਮ ਦਿਨ ਮਨਾਉਣ ਜਾਂਦੇ ਨੇ ਤੇ ਰਸਤੇ ਦੇ ਵਿੱਚ ਤੇਜ਼ ਰਫ਼ਤਾਰ ਦੇ ਕਾਰਨ ਉਹਨਾਂ ਦੀ ਗੱਡੀ ਜਿਹੜੀ ਆ ਹਾਦਸਾਗ੍ਰਸਤ ਹੋ ਜਾਂਦੀ ਆ, ਜਿਹਦੇ ਵਿੱਚ ਦੋ ਨੌਜਵਾਨਾਂ ਦੀ ਮੌਤ ਹੋ ਜਾਂਦੀ ਆ, ਜਿਹਦੇ ਵਿੱਚ ਇੱਕ ਲੜਕੀ ਆ ਰਿਦਮਾ ਤੇ ਇੱਕ ਸਕਸ਼ਮ ਮੁੰਡਾ, ਜਿਨ੍ਹਾਂ ਦੀ ਹਲੇ 18 ਤੇ 19 ਸਾਲ ਦੀ ਉਮਰ ਸੀਗੀ, ਇੱਥੇ ਪੜ੍ਹਦੇ ਸੀ। ਤੇ ਹੁਣ ਜਿਹੜੇ ਜਦ ਕਿ ਨਾਲ ਦੇ ਤਿੰਨ ਨੌਜਵਾਨ ਨੇ ਜਿਹੜੇ ਉਹ ਜ਼ਖਮੀ ਹਾਲਤ ਦੇ ਵਿੱਚ ਨੇ। ਸਾਡੇ DSP ਹਰਸਿੰਘ ਬੱਲ ਨੇ, ਗੱਲਬਾਤ ਕਰਦੇ ਆ ਕਿ ਹਾਦਸਾ ਹੋਇਆ ਕਿਵੇਂ ਆ ਤੇ ਹਾਦਸੇ ਦਾ ਕਾਰਨ ਕੀ ਸੀ। ਬੱਲ ਸਾਹਿਬ, ਬੜਾ ਦਰਦਨਾਕ ਹਾਦਸਾ ਹੋਇਆ, ਦੋ ਨੌਜਵਾਨਾਂ ਦੀ ਮੌਤ ਤੇ ਤਿੰਨ ਜ਼ਖਮੀ, ਕੀ ਹੈ ਹਾਦਸੇ ਦਾ ਕਾਰਨ?
ਇਹ ਬੇਸਿਕਲੀ ਜਿਹੜੀ ਮੁੱਢਲੀ ਤਫਤੀਸ਼ ਤੋਂ ਤੇ ਇਹੀ ਲੱਗਦਾ ਵੀ ਇਹ ਇਹਨਾਂ ਨੇ ਮਤਲਬ ਓਵਰ ਸਪੀਡਿੰਗ ਜਿਹੜੀ ਹੈ ਤੇ ਜਿਹੜੀ ਗੱਡੀ ਸ਼ੈਵਰਲੈਟ ਕਰੂਜ਼ ਹੈ UK 07 BJ 5346, ਤੇ ਇਹਦੇ ਵਿੱਚ ਪੰਜ ਜਣੇ ਸਵਾਰ ਹੋ ਕੇ ਜਾ ਰਹੇ ਸੀਗੇ ਤੇ ਜਦੋਂ ਇਹ 88 99 ਦੀਆਂ ਲਾਈਟਾਂ ਕ੍ਰਾਸ ਕਰਕੇ ਵੇਵ ਅਸਟੇਟ ਵੱਲ ਨੂੰ ਆ ਰਹੇ ਸੀ, ਜਿਹੜੀ ਬਾਹਰਲੀ ਰੋਡ ਹੈ, ਉਹਦੇ ਤੇ ਇਹਨਾਂ ਕੋਲ ਗੱਡੀ ਬੇਕਾਬੂ ਹੋ ਕੇ ਦਰਖਤ ਦੇ ਵਿੱਚ ਵੱਜੀ, ਜਿਹਦੇ ਨਾਲ ਸਕਸ਼ਮ ਜੋ ਕਿ ਡਰਾਈਵਰ ਸੀ ਤੇ ਨਾਲ ਰਿਦਮਾ ਸੇਠੀ ਜੋ ਅੱਗੇ ਬੈਠੀ ਹੋਈ ਸੀ, ਉਹਨਾਂ ਦੀ ਦੋਵਾਂ ਦੀ ਮੌਕੇ ਤੇ ਸਪੌਟ ਤੇ ਡੈਥ ਹੋ ਗਈ ਤੇ ਜਿਹੜੇ ਬਾਕੀ ਦੋ ਅੰਡਰ ਟਰੀਟਮੈਂਟ ਹੈ, ਇਹਨਾਂ ਚੋਂ ਇੱਕ ਜਿਹੜਾ ਰਾਸਿਕ ਗਰੋਵਰ ਹੈ ਉਹ ਨਾਰਮਲ ਹੈ, ਉਹਦਾ ਬਚਾਅ ਹੋ ਗਿਆ, ਬਾਕੀ ਸਾਰਿਆਂ ਨੂੰ ਸੱਟਾਂ ਵੱਜੀਆਂ।
ਸਰ, ਕਿੱਥੋਂ ਖਰੜ ਤੋਂ ਮੋਹਾਲੀ ਆਏ ਸੀ ਜਾਂ ਜਾ ਕਿੱਥੇ ਰਹੇ ਸੀਗੇ?
ਖਰੜ ਤੋਂ ਇਹ ਚੰਡੀਗੜ੍ਹ ਬਰਥਡੇ ਮਨਾਉਣ ਜਾ ਰਹੇ ਸੀ, ਕਿਉਂਕਿ ਗੱਡੀ ਦੇ ਵਿੱਚ ਕੇਕ ਵੀ ਪਏ ਸੀ। ਤੇ ਇਹ ਮੈਂ ਜਿਹੜੇ Youth ਨੂੰ ਆਪ ਦੇ ਮਾਧਿਅਮ ਰਾਹੀਂ ਇਹ ਗੱਲ ਬੜੀ ਉਹ ਕਲੀਅਰ ਕਰਦਾ, ਕਈ ਵਾਰ ਆਪਾਂ ਆਪਣੇ ਬਰਥਡੇ ਮਨਾਉਣ ਦੀ ਖੁਸ਼ੀ ਦੇ ਵਿੱਚ ਵੀ ਮੈਂ 12 ਵੱਜ ਕੇ 5 ਮਿੰਟ ਤੇ ਜਾਂ 6 ਕੀ ਕਹਿੰਦੇ, ਮੈਂ ਪਹਿਲਾਂ ਇਹਨਾਂ ਨੂੰ ਵਿਸ਼ ਕਰਨਾ ਹੈ। ਉਸ ਵਿਸ਼ ਦੇ ਇਹ ਭੁੱਲ ਜਾਂਦੇ ਆ ਕਿ ਕੀ ਕਹਿੰਦੇ, ਇੱਕ ਰੀਲਾਂ ਜਿਹੜੀਆਂ ਬਣਾ ਬਣਾ ਕੇ ਆਪਣੇ ਆਪ ਨੂੰ ਕੀ ਕਹਿੰਦੇ ਸੋਸ਼ਲ ਮੀਡੀਆ ਤੇ ਫੇਮਸ ਕਰਨ ਦੇ ਚੱਕਰ ਦੇ ਵਿੱਚ ਬੱਚੇ ਓਵਰ ਸਪੀਡਿੰਗ ਕਰਦੇ ਆ। ਉਹਦੇ ਨਾਲ ਕੀ ਹੈ ਵੀ ਉਹ ਆਪਣੇ ਆਪ ਜ਼ਿੰਦਗੀ ਨੂੰ ਤੇ ਖਤਰੇ 'ਚ ਪਾਉਂਦੇ ਹੀ ਹੈ, ਲੋਕਾਂ ਦੀ ਜ਼ਿੰਦਗੀ ਨੂੰ ਵੀ ਖਤਰੇ 'ਚ ਪਾਉਂਦੇ ਆ। ਮੈਂ ਇਹ Youth ਨੂੰ ਵੀ ਅਪੀਲ ਕਰਦਾ ਵੀ ਇਹਦੇ ਵਿੱਚ ਸਿਰਫ ਤੁਹਾਡੇ 5 ਮਿੰਟ ਦੇ ਸਵਾਦ ਦੇ ਪਿੱਛੇ ਤੁਸੀਂ ਵੇਖੋ ਵੀ ਜਿੰਨੇ ਪੇਰੈਂਟਸ ਹੋਣਗੇ, ਜਦੋਂ ਉਹਨਾਂ ਦਾ ਬੱਚਾ ਰਾਤ ਨੂੰ ਘਰ ਨਹੀਂ ਆਉਂਦਾ ਤੇ ਉਹਨਾਂ ਦੇ ਮਨ ਤੇ ਕੀ ਬੀਤਦੀ ਹੁੰਦੀ ਹੈ। ਉਹ ਬਾਰ-ਬਾਰ, ਕਈ ਵਾਰ ਉਹ ਟੈਲੀਫੋਨ ਕਰਕੇ ਪੁੱਛਦੇ ਵੀ ਹੈ ਵੀ ਬੇਟਾ ਤੂੰ ਕਿੱਥੇ ਹੈ ਜਾਂ ਕਿੱਦਾਂ ਹੈ। ਪਰ ਇਹ ਅੱਜ ਕੱਲ੍ਹ ਦੀ ਪਨੀਰੀ ਜਿਹੜੀ ਹੈ ਆਪਣੇ ਆਪ ਨੂੰ ਫੇਮਸ ਤੇ ਕਰਨ ਦੇ ਚੱਕਰ 'ਚ ਓਵਰ ਸਪੀਡਿੰਗ ਜਿਹੜੀ ਕਰਦੇ ਆ, ਉਹ ਬਹੁਤ ਮਾੜੀ ਗੱਲ ਹੈ।
ਤੇ ਸਰ, ਪਰਿਵਾਰ ਕਿੱਥੇ ਦਾ ਰਹਿਣ ਵਾਲੇ ਨੇ ਇਹ? ਸਾਰੇ ਸਹਾਰਨਪੁਰ ਦੇ ਨੇ ਤੇ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਆ ਜਿਨ੍ਹਾਂ ਦੀ ਡੈਥ ਹੋਈ ਆ, ਕੋਈ ਜਾਣਕਾਰੀ ਮਿਲੀ ਹੈ?
ਹਾਂਜੀ, ਇਹ ਜਿਹੜੇ ਸਾਰੇ ਦੇ ਸਾਰੇ ਜਿਹੜੇ ਹੈ ਬੇਸਿਕਲੀ ਸਾਰੇ ਸਹਾਰਨਪੁਰ ਤੋਂ ਹੈ। ਜਿਹੜੀ ਰਿਧਮਾ ਸੇਠੀ, ਇਹ ਆਪਣੇ ਪਰਿਵਾਰ ਦੀ ਇਕੱਲੀ ਇਕੱਲੀ ਧੀ ਰਹਿ ਗਈ ਸੀਗੀ, ਉਹਦੇ ਮਦਰ ਦੀ ਵੀ ਡੈਥ ਹੋਈ ਹੈ। ਸੋ ਉਹਨਾਂ ਦੇ ਫਾਦਰ ਨੇ ਕੋਈ ਆਪਣੇ 174 ਦੀ ਕਾਰਵਾਈ ਸਾਡੇ ਕੋਲ ਕਰਵਾਈ ਹੈ। ਤੇ ਪਰ ਮੈਂ ਫਿਰ ਅਸੀਂ ਕਈ ਵਾਰ ਸਕੂਲਾਂ ਕਾਲਜਾਂ ਦੇ ਵਿੱਚ ਵੀ ਕਈ ਟ੍ਰੈਫਿਕ ਦੇ ਅਸੀਂ ਇਵੈਂਟ ਵੀ ਕਰਦੇ ਰਹਿੰਦੇ ਹਾਂ, ਬਾਰ-ਬਾਰ ਸਮਝਾਉਂਦੇ ਵੀ ਹਾਂ, ਕਾਲਜਾਂ ਸਕੂਲਾਂ 'ਚ ਜਾ ਕੇ, ਪਿੰਡਾਂ 'ਚ ਵੀ ਅਸੀਂ ਬਹੁਤ, ਸ਼ਹਿਰਾਂ 'ਚ ਵੀ ਸਮਝਾਉਂਦੇ ਹਾਂ ਵੀ ਤੁਸੀਂ ਇੱਕ ਉਹ, ਕੀ ਕਹਿੰਦੇ, ਟ੍ਰੈਫਿਕ ਦੀ ਇੱਕ ਬੜੀ ਸੇਇੰਗ ਚੱਲਦੀ ਹੁੰਦੀ ਹੈ, "Speed thrills but kills", ਤੇਜ਼ ਰਫਤਾਰੀ ਐਕਸੀਡੈਂਟ ਦੀ ਤਿਆਰੀ। ਸੋ ਤੁਸੀਂ ਲੋਕਾਂ ਦੀ ਵੀ ਜਾਨ ਖਤਰੇ 'ਚ ਪਾਉਂਦੇ ਆ। ਮੈਂ ਫੇਰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਹਾਂ ਵੀ ਇਹੋ ਜਿਹੀਆਂ ਚੀਜ਼ਾਂ ਨੂੰ ਅਵੋਇਡ ਕਰੋ ਰੀਲਾਂ ਰੂਲਾਂ ਬਣਾਉਣ ਦੇ ਚੱਕਰ 'ਚ, ਕਿਉਂਕਿ ਤੁਹਾਡਾ ਮਾਈਂਡ ਦੋਵੇਂ ਪਾਸੇ ਚੱਲ ਰਿਹਾ ਹੁੰਦਾ। ਇੱਕ ਪਾਸੇ ਤੁਸੀਂ ਫੋਨ ਤੇ ਆਪਣੀ ਉਹ ਮੀਟਰ ਦੀ ਸਪੀਡ ਦੀ ਜਿਹੜੀ ਉਹ ਵਿਖਾਉਂਦੇ ਵੀ ਮੈਂ 120 ਤੇ, 30 ਤੇ, 140, 50 ਤੇ ਗੱਡੀ ਛੱਡੀ ਹੈ। ਉਹ ਜਦੋਂ 150 ਤੇ ਗੱਡੀ ਤੇ ਤੁਸੀਂ ਇੱਕ ਵਾਰ ਬ੍ਰੇਕ ਵੀ ਮਾਰੋਗੇ ਤੇ ਉਹ ਉਲਟ ਕੇ ਕਿਸੇ ਨਾ ਕਿਸੇ ਪਾਸੇ ਜਾਊਗੀ, ਕਿਉਂਕਿ ਇੰਨੇ ਬੰਦੇ ਦਾ ਕੰਟਰੋਲ ਨਹੀਂ ਹੁੰਦਾ।
ਠੀਕ ਆ, ਬਿਲਕੁਲ। ਬਲ ਸਾਹਿਬ ਨੇ ਸਪਸ਼ਟ ਤੌਰ ਤੇ ਕਿਹਾ ਕਿ ਲਗਾਤਾਰ ਅਸੀਂ ਸੈਮੀਨਾਰ ਦੇ ਥਰੂ ਜਿਹੜਾ ਨੌਜਵਾਨਾਂ ਨੂੰ ਅਵੇਅਰ ਕਰਦੇ ਹਾਂ ਕਿ ਲਗਾਤਾਰ ਜਿਹੜੀ ਤੇਜ਼ ਰਫ਼ਤਾਰੀ ਆ, ਮੌਤ ਦੀ ਤਿਆਰੀ ਆ। ਜਦੋਂ ਤੁਸੀਂ ਤੇਜ਼ ਰਫ਼ਤਾਰ ਕਰ ਲਈ, ਪਰ ਬਹੁਤ ਸਾਰੇ ਨੌਜਵਾਨ ਉਹ ਕਹਿੰਦੇ ਰੀਲਾਂ ਬਣਾਉਣ ਦੇ ਚੱਕਰ ਦੇ ਵਿੱਚ ਗੱਡੀ ਦੀ ਸਪੀਡ ਵਧਾ ਦਿੰਦੇ ਨੇ, ਕਿਉਂਕਿ ਦੇਰ ਰਾਤ ਦਾ ਮਾਮਲਾ, ਜਨਮ ਦਿਨ ਮਨਾਉਣ ਚੱਲੇ ਸੀ, ਕੇਕ ਵਿੱਚ ਪਿਆ ਸੀ ਤੇ ਇਹਦੇ ਵਿੱਚ ਰਿਦਮ ਆਪਣੇ ਮਾਂ-ਬਾਪ ਦੀ ਇਕਲੌਤੀ ਜਿਹੜੀ ਬੇਟੀ ਸੀਗੀ ਤੇ ਉਹਦੀ ਮਾਂ ਦੀ ਵੀ ਡੈਥ ਹੋ ਚੁੱਕੀ ਆ। ਬਾਪ ਦਾ ਰੋ ਰੋ ਬੁਰਾ ਹਾਲ ਆ ਤੇ ਦੂਜੇ ਪਾਸੇ ਸਕਸ਼ਮ ਦੇ ਪਰਿਵਾਰ ਦਾ ਵੀ ਰੋ ਰੋ ਬੁਰਾ ਹਾਲ ਆ, ਕਿਉਂਕਿ ਅੱਜ ਕੱਲ ਬਹੁਤ ਸਾਰੇ ਪਰਿਵਾਰਾਂ 'ਚ ਇਕੱਲੇ ਇਕੱਲੇ ਬੱਚੇ ਨੇ ਤੇ ਹਾਦਸਾ ਜਦੋਂ ਹੁੰਦਾ ਤਾਂ ਕਈ ਪਰਿਵਾਰ ਇਹਦੇ ਨਾਲ ਬਰਬਾਦ ਹੁੰਦੇ ਨੇ। ਬੇਸ਼ੱਕ ਗੱਡੀ ਤੇਜ਼ ਸੀ, ਗੱਡੀ ਦਰਖਤ ਨਾਲ ਟਕਰਾਈ, ਕਰੂਜ਼ ਗੱਡੀ ਸੀਗੀ ਤੇ ਕੇਕ ਵਿੱਚ ਰਹਿ ਗਿਆ ਤੇ ਜਨਮ ਦਿਨ ਦੀਆਂ ਜਿਹੜੀਆਂ ਤਿਆਰੀਆਂ ਵਿੱਚ ਰਹਿ ਗਈਆਂ ਤੇ ਰੀਲਾਂ ਬਣਾਉਣ ਦੇ ਚੱਕਰ 'ਚ ਇਸ ਤਰ੍ਹਾਂ ਜਦੋਂ ਹਾਦਸਾ ਹੁੰਦਾ ਤਾਂ ਕਈ ਬੰਦੇ ਜਿਹੜੇ ਨੇ ਇਹਦੇ ਵਿੱਚ ਜਿਹੜਾ ਘਰ ਬਰਬਾਦ ਹੁੰਦੇ ਨੇ। ਪਰ ਫਿਲਹਾਲ 174 ਦੀ ਕਾਰਵਾਈ ਕਰੀ ਆ, ਕਿਉਂਕਿ ਕਿਸੇ ਨੇ ਜਿਹੜੀ ਆ ਪੁਲਿਸ ਕੰਪਲੇਂਟ ਕਹਿੰਦੇ ਅਸੀਂ ਜਿਹੜੀ ਆ ਨਹੀਂ ਕਰਾਉਣੀ, ਕਿਸੇ ਤੇ ਸ਼ਿਕਾਇਤ ਨਹੀਂ ਕਰਾਉਣੀ, ਕਿਉਂਕਿ ਕਾਰ ਆ ਜਿਹੜੀ ਦਰਖਤ ਨਾਲ ਵੱਜੀ ਆ। ਇਸ ਲਈ ਵਾਰ-ਵਾਰ ਅਪੀਲ ਕੀਤੀ ਜਾਂਦੀ ਆ ਕਿ ਤੇਜ਼ ਰਫ਼ਤਾਰੀ ਤੇ ਲਾਪਰਵਾਹੀ ਹਾਦਸੇ ਸਮੇਂ ਜਿਹੜੇ ਆ ਇਸ ਤਰ੍ਹਾਂ ਗੱਡੀ ਚਲਾਉਂਦੇ ਸਮੇਂ ਨਾ ਵਰਤੋ। ਮੋਹਾਲੀ ਤੋਂ ਗੁਰਦੀਪ ਬੈਨੀਪਾਲ, daily post Punjabi.